ਅੱਜ ਦੇਖੋ ਜੀ, ਆਪਾਂ ਹੋਲਸੇਲ ਦੇ ਵਿੱਚ, ਹੋਲਸੇਲ ਰੇਟਾਂ ਦੇ ਵਿੱਚ ਕੱਟ ਪੀਸ ਲੈ ਕੇ ਆਏ, ਹਰ ਤਰ੍ਹਾਂ ਦੀ ਆਈਟਮ ਦਵਾਂਗੇ। ਆਪਣਾ ਨਾਲ ਦਾ ਇੱਧਰਲਾ ਵੀ ਗੋਡਾਊਨ ਭਰਿਆ ਪਿਆ, ਇੱਧਰਲਾ ਵੀ ਗੋਡਾਊਨ ਭਰਿਆ ਪਿਆ, ਆ ਵੀ ਰੱਬ ਦੀ ਕਿਰਪਾ ਨਾਲ ਭਰਿਆ ਪਿਆ। ਆਹ ਦੇਖੋ ਜੀ, ਠੀਕ ਹੈ, ਪੂਰੇ ਗੋਡਾਊਨ ਦੇ ਵਿੱਚ ਮਾਲ ਹੀ ਮਾਲ ਹੋਇਆ ਪਿਆ, ਨੀਚੇ ਵੀ ਖਿੰਡਿਆ ਪਿਆ, ਠੀਕ ਹੈ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ 2 ਮੀਟਰ ਦੀ ਕੱਟ ਪੀਸ, 2 ਤੋਂ ਲੈ ਕੇ 2.5 ਤੱਕ ਦੀ ਕੱਟ ਪੀਸ, ਠੀਕ ਹੈ ਜੀ। ਮਾਲ ਬਹੁਤ ਜ਼ਿਆਦਾ ਪਿਆ, ਜਿੰਨਾ ਕਹੋ ਓਨਾ ਪਿਆ। ਸ਼ਿਮਰ ਪਈ ਹੈ, ਬਰਬਰੀ ਪਈ ਹੈ, ਮੋਸ ਫੈਂਡੀ ਪਈ ਹੈ, ਸ਼ਿਫੂਨ ਫੈਂਡੀ ਪਈ ਹੈ, ਹਰ ਯਾਨੀ ਕਿ ਮਿਕਸ ਲੋਟ ਹੁੰਦਾ ਜੀ ਇਹ, ਠੀਕ ਹੈ ਜੀ। ਹਰ ਤਰ੍ਹਾਂ ਦੀ ਕੱਟ ਹੁੰਦੀ ਹੈ। ਜੇ ਕਿਸੇ ਨੇ ਦੁਪੱਟੇ ਦੁਪੱਟੇ ਬਣਾਉਣ ਵਾਸਤੇ ਲੈਣਾ ਹੋਵੇ, 2 ਤੋਂ ਲੈ ਕੇ 2.5 ਤੱਕ ਦੀ ਕੱਟ ਹੋਊਗੀ, ਰੇਟ ਹੋਊਗਾ 25 ਰੁਪਏ ਪੀਸ। ਗੱਲ ਨੂੰ ਸਮਝੋ, 2 ਤੋਂ ਲੈ ਕੇ 2.5 ਤੱਕ ਦੀ ਕੱਟ ਹੋਊਗੀ, 25 ਰੁਪਏ ਪੀਸ ਹੋਊਗਾ, ਠੀਕ ਹੈ ਜੀ। ਪੂਰਾ ਲੋਟ ਪਿਆ ਜੀ, ਠੀਕ ਹੈ ਜੀ, ਲੋਟ ਪੂਰਾ ਪਿਆ, 25 ਰੁਪਏ ਪੀਸ ਰੇਟ ਹੋਲਸੇਲ, ਠੀਕ ਹੈ ਜੀ। ਬੰਡਲ ਟੂ ਬੰਡਲ, ਇੱਕ ਬੰਡਲ 'ਚ 50 ਪੀਸ ਹੁੰਦੇ ਨੇ, 1250 ਰੁਪਏ ਬੰਡਲ ਪੈਂਦਾ। ਪਲੀਜ਼ ਗੱਲ ਨੂੰ ਧਿਆਨ ਨਾਲ ਸਮਝ ਲਿਓ, ਠੀਕ ਹੈ ਜੀ, ਬੰਡਲ ਟੂ ਬੰਡਲ, ਠੀਕ ਹੈ ਜੀ। ਹੁਣ ਆ ਜਾਓ ਆਹ ਫੈਂਡੀ ਤੇ ਜੀ। ਫੈਂਡੀ 3, 2.5 ਤੋਂ ਲੈ ਕੇ 3, 3.5 ਤੱਕ ਦੀ ਕੱਟ ਹੋਊਗੀ, ਬੰਡਲ ਟੂ ਬੰਡਲ ਇਹ ਪਊਗਾ 60 ਰੁਪਏ ਪੀਸ, ਠੀਕ ਹੈ ਜੀ, 60 ਰੁਪਏ ਪੀਸ ਪਊਗਾ ਬੰਡਲ ਟੂ ਬੰਡਲ, ਠੀਕ ਹੈ ਜੀ। ਯਾਨੀ ਕਿ ਇਹ ਪਊਗਾ ਤੁਹਾਨੂੰ 60 ਰੁਪਏ ਪੀਸ। ਇੱਕ ਆ ਸ਼ਿਮਰ ਦਾ ਮਾਲ ਹੈ ਜੀ, ਠੀਕ ਹੈ ਜੀ, ਇੱਕ ਸ਼ਿਮਰ ਦਾ ਮਾਲ ਹੈ, ਇਹ ਵੀ ਤੁਹਾਨੂੰ 60 ਰੁਪਏ ਪੀਸ ਪਊਗਾ। ਇਹ 3 ਪਲੱਸ ਕੱਟ ਹੈ, 3 ਤੋਂ ਲੈ ਕੇ 4 ਤੱਕ ਦੀ ਕੱਟ ਹੈ। ਰੇਟ ਪਊਗਾ 55 ਰੁਪਏ, ਬੰਡਲ ਦੇ ਵਿੱਚ 50 ਪੀਸ ਹੋਣਗੇ, ਠੀਕ ਹੈ ਜੀ, 50 ਪੀਸ ਹੋਣਗੇ, ਯਾਨੀ ਕਿ 60 ਰੁਪਏ ਪੀਸ ਹੈ। ਸੌਰੀ, 55 ਕਹਤਾ, ਆ ਵੀ 60 ਰੁਪਏ ਦਾ, ਆ ਵੀ 60 ਰੁਪਏ ਦਾ, ਬੰਡਲ ਟੂ ਬੰਡਲ ਹੋਊਗਾ, ਠੀਕ ਹੈ ਜੀ। 60 ਰੁਪਏ ਦਾ ਪੀਸ, ਯਾਨੀ ਕਿ 50 ਪੀਸ ਦਾ ਬੰਡਲ 3000 ਰੁਪਏ ਦਾ ਪਊਗਾ, ਠੀਕ ਹੈ ਜੀ। ਸਾਰੀ ਗੱਲ ਮੈਂ ਇੱਕ ਪੂਰੀ ਡਿਟੇਲ ਦੇ ਵਿੱਚ ਸਮਝਾ ਰਿਹਾ, ਯਾਨੀ ਕਿ ਜੇ ਦੋ ਪੀਸ ਇੱਕ ਨਾਲ ਦੇ ਨਿਕਲੇ ਇੱਕ ਬੰਡਲ ਦੇ ਵਿੱਚ, ਇਦਾਂ ਤਕਰੀਬਨ ਤਕਰੀਬਨ ਨਿਕਲ ਹੀ ਜਾਂਦੇ ਹੁੰਦੇ ਨੇ, ਇੱਕ ਇੱਕ ਨਾਲ ਦੇ ਦੋ ਦੋ ਪੀਸ ਤਕਰੀਬਨ ਤਕਰੀਬਨ ਸਾਰਿਆਂ 'ਚ ਹੁੰਦੇ ਹੀ ਹੈ, ਠੀਕ ਹੈ। ਯਾਨੀ ਕਿ ਇਹੀ 120 ਕੁ ਰੁਪਏ ਸੂਟ ਦੇ ਹਿਸਾਬ ਨਾਲ ਪਊਗਾ। ਮਤਲਬ ਮੈਂ ਪਹਿਲਾਂ ਗੱਲ ਕਲੀਅਰ ਕਰਦਾ ਵੀ ਸਾਰੇ ਬੰਡਲ ਦੇ ਵਿੱਚ ਸਾਰੇ ਰੰਗ ਮਿਲ ਜਾਣਗੇ, ਇਹ ਤਾਂ ਨਹੀਂ ਹੋ ਸਕਦਾ, ਫਿਰ ਵੀ ਬਹੁਤ ਹੱਦ ਤੱਕ ਸੂਟ ਨਿਕਲੇ ਆਉਂਦੇ ਨੇ, ਠੀਕ ਹੈ। ਇੱਕ ਆਹ 3 ਪਲੱਸ ਵਾਲੀ ਕੱਟ ਹੈ, ਠੀਕ ਹੈ ਜੀ, 3 ਪਲੱਸ ਵਾਲੀ ਕੱਟ ਆ ਆਹ, ਇਹ ਆਪਾਂ ਤੁਹਾਨੂੰ 55 ਰੁਪਏ ਲਾ ਕੇ ਦਵਾਂਗੇ, ਠੀਕ ਹੈ ਜੀ। ਫੇਰ ਆ ਜਾਓ 4 ਮੀਟਰ ਦੀ ਕੱਟ ਬਰਬਰੀ, ਠੀਕ ਹੈ ਜੀ, ਬਰਬਰੀ ਡਾਰਕ ਚਾਰਟ ਹੈ, ਠੀਕ ਹੈ ਜੀ, ਬਰਬਰੀ ਦਾ ਡਾਰਕ ਚਾਰਟ ਹੈ, ਠੀਕ ਹੈ ਜੀ। ਇਹ ਤੁਹਾਨੂੰ ਲਗਾ ਕੇ ਦਵਾਂਗੇ ਆਪਾਂ ਸਿਰਫ ਔਰ ਸਿਰਫ 80 ਰੁਪਏ ਪੀਸ, ਠੀਕ ਹੈ ਜੀ। ਧਿਆਨ ਨਾਲ ਗੱਲ ਸੁਣ ਲਓ, 80 ਰੁਪਏ ਪੀਸ ਬਰਬਰੀ ਦਾ ਲਗਾ ਕੇ ਦਵਾਂਗੇ, ਬੰਡਲ ਟੂ ਬੰਡਲ ਜਾਊਗਾ, ਹੋਲਸੇਲ ਰੇਟ ਨੇ। ਇੱਕ ਆ ਫੈਂਸੀ ਆਈਟਮਾਂ ਨੇ, ਸ਼ਿਮਰ ਸ਼ੁਮਰ ਫੈਂਸੀ ਆਈਟਮਾਂ ਸਾਰੀਆਂ, ਠੀਕ ਹੈ ਜੀ। ਇਹ 4 ਤੋਂ ਲੈ ਕੇ 4.90 ਤੱਕ ਦੀ ਕੱਟ ਹੁੰਦੀ ਹੈ। ਇਹ ਪਊਗਾ 100 ਰੁਪਏ ਪੀਸ, ਯਾਨੀ ਕਿ 40 ਪੀਸ ਹੁੰਦੇ ਨੇ ਇੱਕ ਬੰਡਲ ਦੇ ਵਿੱਚ, ਠੀਕ ਹੈ ਜੀ। ਇੱਕ ਆਹ ਸੂਟ ਨੇ, ਪੂਰਾ ਮਿਕਸ ਲੋਟ ਹੈ, ਇਹ 'ਚ ਸ਼ਿਮਰ ਹੈ, ਬਰਬਰੀ ਹੈ, ਸਾਰਾ ਮਿਕਸ ਲੋਟ ਹੈ। ਇਹ ਆਪਾਂ ਤੁਹਾਨੂੰ ਲਗਾ ਕੇ ਦਵਾਂਗੇ 199 ਰੁਪਏ ਦਾ ਸੂਟ। ਇੱਕ ਆਹ ਵਾਲਾ ਕ੍ਰਸ਼ ਚ ਆ ਗਿਆ, ਆਹ ਕ੍ਰਸ਼ ਆ ਗਿਆ ਜੀ, ਆਹ ਕ੍ਰਸ਼ ਦੇ ਵਿੱਚ ਆ ਗਿਆ ਕ੍ਰਸ਼, ਠੀਕ ਹੈ ਜੀ। ਇਹ ਆਪਾਂ ਲਗਾ ਕੇ ਦੇਵਾਂਗੇ ਤੁਹਾਨੂੰ 150 ਰੁਪਏ ਦਾ ਸੂਟ। ਇੱਕ ਆ ਪਲੇਨ ਬਰਬਰੀ ਆ ਗਈ ਜੀ, ਇਹਦੇ 'ਚ ਕਲਰ ਬਹੁਤ ਪੈਣੇ, ਪਲੇਨ ਬਰਬਰੀ, ਠੀਕ ਹੈ ਜੀ, ਕਲਰ ਬਹੁਤ ਪੈਣੇ। ਇਹ ਆਪਾਂ ਤੁਹਾਨੂੰ ਲਗਾ ਕੇ ਦੇਵਾਂਗੇ 99 ਰੁਪਏ ਦਾ ਸੂਟ ਜੀ, ਠੀਕ ਹੈ ਜੀ। ਇਹਦੇ 'ਚ ਕਲਰ ਆ ਡਾਰਕ ਚਾਰਟ ਵੀ ਮਿਲ ਜੂਗਾ। 99 ਰੁਪਏ ਦਾ ਸੂਟ ਜੀ ਬਰਬਰੀ ਦਾ, ਠੀਕ ਹੈ ਜੀ। 99 ਰੁਪਏ ਦਾ ਬਰਬਰੀ ਦਾ ਸੂਟ, ਠੀਕ ਹੈ ਜੀ। ਗੱਲ ਨੂੰ ਪੂਰੀ ਧਿਆਨ ਨਾਲ ਸਮਝ ਲਿਓ। 99 ਰੁਪਏ ਦਾ ਬਰਬਰੀ ਦਾ ਸੂਟ, 150 ਰੁਪਏ ਕ੍ਰਸ਼, 199 ਰੁਪਏ ਚ ਆਪਾਂ ਵਧੀਆ ਕੁਆਲਿਟੀ ਜਿਹੜੀ ਮਾਰਕੀਟ 'ਚ 500 ਰੁਪਏ ਮੀਟਰ ਮਿਲਦਾ, 500 ਦਾ ਸੂਟ ਮਿਲਦਾ ਸੌਰੀ, ਉਹ ਆਪਾਂ ਤੁਹਾਨੂੰ ਲਗਾ ਕੇ ਦੇਵਾਂਗੇ ਹੋਲਸੇਲ 'ਚ 199 ਰੁਪਏ ਦਾ ਸੂਟ, ਠੀਕ ਹੈ ਜੀ। ਫਿਰ ਆਇਓ ਇੱਧਰ, ਆ ਦੇਖੋ ਓਰੀਜਨਲ ਪਲੇਨ ਫੈਂਡੀ, ਦੇਖੋ ਓਰੀਜਨਲ ਪਲੇਨ ਫੈਂਡੀ, ਮੌਸ ਫੈਂਡੀ, ਟੌਪ ਦੀ ਕੁਆਲਿਟੀਆਂ, ਡਾਰਕ ਚਾਰਟ ਨੇ, ਕਲਰ ਟੌਪ ਦੇ ਹੋਣਗੇ। ਇਹ ਪਊਗਾ ਤੁਹਾਨੂੰ 240 ਰੁਪਏ ਦਾ ਸੂਟ। ਪਰ ਮੇਰੀ ਗੱਲ ਨੂੰ ਧਿਆਨ ਨਾਲ ਸਮਝੋ, 4 ਮੀਟਰ ਦਾ, 3.5 ਮੀਟਰ ਦਾ, 3 ਮੀਟਰ ਦਾ, ਦੋ ਦੋ ਪੀਸ ਹੋਣਗੇ, ਠੀਕ ਹੈ ਜੀ। ਆਹ ਸਲਵਾਰ ਆ, ਕਮੀਜ਼ ਹੈ, ਆਹ ਸਲਵਾਰ ਆ, ਕਮੀਜ਼ ਹੈ, ਆਹ ਸਲਵਾਰ ਆ, ਕਮੀਜ਼ ਹੈ, ਇਦਾਂ ਦਾ ਮਾਲ ਹੋਊਗਾ। ਆਹ ਸਲਵਾਰ ਆ, ਕਮੀਜ਼ ਹੈ, ਦੋ ਪੀਸਾਂ ਦਾ ਜੋੜੇ ਦਾ ਮਾਲ ਹੈ, ਸਿਰਫ ਔਰ ਸਿਰਫ 240 ਰੁਪਏ ਦਾ ਸੂਟ ਜੀ, ਠੀਕ ਹੈ ਜੀ। ਇੱਕ ਆ ਪਲੇਨ ਫੈਂਡੀ ਆਈ ਹੋਈ ਹੈ, ਪਲੇਨ ਫੈਂਡੀ 5 ਮੀਟਰ ਪਲੱਸ ਕੱਟ, ਠੀਕ ਹੈ ਜੀ। ਆਹ ਦੇਖੋ ਪਲੇਨ ਫੈਂਡੀ ਦੇ ਵਿੱਚ 5 ਮੀਟਰ ਦੀ ਕੱਟ ਹੈ, ਇਹ ਪਊਗਾ ਤੁਹਾਨੂੰ 270 ਰੁਪਏ ਦਾ ਸੂਟ, ਠੀਕ ਹੈ ਜੀ, 270 ਰੁਪਏ ਦਾ ਸੂਟ, ਠੀਕ ਹੈ ਜੀ। ਤੇ ਇਦਾਂ ਦੇ ਇੱਕ ਆਹ ਵਾਲੀ ਹੈ ਜੀ, ਆਹ ਵਾਲਾ ਮਾਲ ਜੋੜੇ ਦਾ ਮਾਲ ਹੈ ਜੀ ਇਹ। ਇਹਦੇ ਵਿੱਚ ਵੀ ਦੋ ਪੀਸ ਨੇ, ਇੱਕ ਆਹ ਵੀ ਦੋ ਪੀਸ ਨੇ, ਆਹ ਵੀ ਦੋ ਪੀਸ ਨੇ। ਇਹ ਸੂਟ ਹੈ ਯਾਨੀ ਕਿ 3 3, 3.5 3 ਦੇ ਪੀਸ ਹੁੰਦੇ ਨੇ, ਯਾਨੀ ਕਿ 6 ਮੀਟਰ 7 ਮੀਟਰ ਦਾ ਸੂਟ ਹੋਊਗਾ। ਇਹ ਪਊਗਾ ਤੁਹਾਨੂੰ ਯਾਨੀ ਕਿ 120 ਰੁਪਏ ਦਾ ਸੂਟ, 3000 ਦੇ 25 ਸੂਟ। ਆਹ 150 ਰੁਪਏ ਸਾਟਨ ਸਿਲਕ ਦਾ ਸੂਟ, ਠੀਕ ਹੈ, 120 ਰੁਪਏ। ਇੱਕ ਆਹ ਫੈਂਡੀ ਹੈ, ਇਹ ਵੀ ਜੋੜੇ ਵਾਲੀ ਹੈ, ਇਹ ਸ਼ਿਫੂਨ ਫੈਂਡੀ ਹੈ। ਪਹਿਲਾਂ ਗੱਲ ਨੂੰ ਧਿਆਨ ਨਾਲ ਸਮਝ ਲਿਓ, ਇਹ ਸ਼ਿਫੂਨ ਫੈਂਡੀ ਹੈ, ਕੱਲੀ ਸ਼ਿਫੂਨ ਫੈਂਡੀ, ਠੀਕ ਹੈ ਜੀ। ਇੱਕ ਇੱਕ ਨਾਲ ਦੇ ਦੋ ਪੀਸ ਹੁੰਦੇ ਨੇ 3.5 3 ਮੀਟਰ ਦੇ। ਇਹ 150 ਦਾ ਸੂਟ ਲਗਾ ਕੇ ਦਊਂਗਾ। ਪੂਰੀ ਗੱਲ ਨੂੰ ਧਿਆਨ ਨਾਲ ਸਮਝ ਲਿਓ ਜੀ, ਮੈਂ ਪਹਿਲਾਂ ਕਹਿ ਰਿਹਾ। ਇੱਕ ਆਹ ਫੈਂਡੀ ਦੇ ਵਿੱਚ ਮੌਸ ਫੈਂਡੀ, ਸ਼ਿਮਰ ਫੈਂਡੀ, ਇਹ 'ਚ ਤਿੰਨ ਤਰ੍ਹਾਂ ਦੀਆਂ ਕੁਆਲਿਟੀਆਂ ਨੇ, ਠੀਕ ਹੈ। ਇਹ ਲਗਾ ਕੇ ਦੂੰਗਾ 220 ਰੁਪਏ ਦਾ ਸੂਟ, ਜੋੜੇ ਦਾ ਮਾਲ ਹੋਊਗਾ, ਠੀਕ ਹੈ ਜੀ। ਇੱਕ ਵਾਰ ਤੁਹਾਨੂੰ ਮੈਂ ਫੇਰ ਵੀ ਫੈਂਡੀ ਦੇ ਵਿੱਚ ਰੰਗਾਂ ਦੇ ਕਲਰਾਂ ਤੇ ਨਿਗਾਹ ਮਰਵਾ ਦੇਣਾ, ਠੀਕ ਹੈ ਜੀ। ਆਹ ਦੇਖੋ 260 ਰੁਪਏ ਦਾ ਸੂਟ ਫੈਂਡੀ ਦਾ ਹੋਲਸੇਲ ਰੇਟ, ਠੀਕ ਹੈ ਜੀ। 260 ਰੁਪਏ ਦਾ ਸੂਟ ਫੈਂਡੀ ਦਾ, ਪੂਰੀ ਸ਼ਾਈਨਿੰਗ ਵਾਲੀ ਹੈ, ਠੀਕ ਹੈ ਜੀ। ਪੂਰਾ ਟੌਪ ਦਾ ਮਾਲ ਹੈ, 260 ਰੁਪਏ ਸੂਟ, ਠੀਕ ਹੈ ਜੀ। ਕਲਰ ਪੂਰੇ ਟੌਪ ਦੇ ਹੋਣਗੇ, 260 ਰੁਪਏ ਦਾ ਸੂਟ ਹੋਊ, ਹੋਲਸੇਲ ਰੇਟ ਹੋਊਗਾ, ਮਾਲ ਜਿੰਨਾ ਕਹੋ ਓਨਾ ਮਿਲ ਜੂਗਾ, ਠੀਕ ਹੈ ਜੀ। ਫੈਂਡੀ ਦਾ 260। ਇੱਕ ਆਹ ਵਾਲਾ ਜੋੜੇ ਵਾਲੇ ਵੀ ਇੱਧਰ ਵੀ ਮਾਲ ਪਿਆ, 120 ਰੁਪਏ ਦਾ ਸੂਟ ਹੈ ਜੀ, ਠੀਕ ਹੈ ਜੀ। 120 ਰੁਪਏ ਦਾ ਸੂਟ ਹੈ, ਸਾਰਾ ਮਿਕਸ ਲੋਟ ਹੋਊਗਾ, ਸ਼ਿਮਰ, ਬਰਬਰੀ, ਸਾਰਾ ਮਿਕਸ ਹੈ, 120 ਰੁਪਏ ਦਾ ਸੂਟ, ਠੀਕ ਹੈ ਜੀ। ਪਰ ਵੀਡੀਓ ਨੂੰ ਸਾਡੀ ਦੱਬ ਕੇ ਸ਼ੇਅਰ ਕਰ ਦਿਆ ਕਰੋ, ਜਿਨ੍ਹਾਂ ਨੇ ਭੈਣਾਂ ਨੇ ਹੋਲਸੇਲ ਦੇ ਵਿੱਚ ਕੰਮ ਘਰੇ ਸ਼ੁਰੂ ਕਰਨਾ ਹੈ, 50,000 ਰੁਪਏ ਲੈ ਕੇ ਆਓ, ਲੱਖ ਰੁਪਏ ਬਣਾਓਗੇ। ਇੰਨਾ ਮੈਂ ਤੁਹਾਨੂੰ ਚੈਲੰਜ ਨਾਲ ਕਹਿਣ ਨੂੰ ਤਿਆਰ ਆ। ਮਾਲ ਆਪਣੇ ਲਈ ਬਹੁਤ ਪਿਆ, 100 ਰੁਪਏ ਵਾਲਾ ਸੂਟ, 150 ਵਾਲਾ ਸੂਟ। ਜਿਹੜਾ 100 ਰੁਪਏ ਵਾਲਾ ਸੂਟ ਹੈ ਨਾ, ਮਾਰਕੀਟ ਦੇ ਵਿੱਚ ਉਹ 200-200 ਰੁਪਏ ਦੀ, 199 ਰੁਪਏ ਦੀ ਸੇਲ ਲਗਾ ਰੱਖੀ ਹੈ। ਜਿਹੜਾ ਮੈਂ ਤੁਹਾਨੂੰ 199 ਦਾ ਕਹਿਣਾ, ਉਹ ਮਾਰਕੀਟ 'ਚ 500 ਦਾ ਵਿਕਦਾ ਹੈ, ਠੀਕ ਹੈ ਜੀ। ਜਿਹੜਾ 150 ਦਾ ਕਹਿਣਾ, ਉਹ ਮਾਰਕੀਟ 'ਚ 300 ਦਾ ਵਿਕਦਾ ਹੈ। ਜਿਹੜੀ 4 ਦੀ ਕੱਟ ਹੈ, 4 ਤੋਂ ਲੈ ਕੇ 490 ਤੱਕ ਦੀ ਕੱਟ, 80 ਰੁਪਏ ਪੀਸ, 100 ਰੁਪਏ ਪੀਸ, 200-200 ਰੁਪਏ ਸੇਲ ਲਗਾ ਲਓ, ਅੱਧੋ ਅੱਧੀ ਕਮਾਈ। 25 ਰੁਪਏ ਪੀਸ, 50 ਰੁਪਏ ਦਾ ਵੇਚੋ ਪੀਸ, ਅੱਧੋ ਅੱਧੀ ਕਮਾਈ। 3 ਮੀਟਰ ਦਾ ਪੀਸ 55 ਰੁਪਏ ਦਾ ਕਹਿਣਾ, 100 ਰੁਪਏ ਦਾ ਵੇਚੋ, ਅੱਧੋ ਅੱਧੀ ਕਮਾਈ, ਠੀਕ ਹੈ ਜੀ। ਹਰ ਇੱਕ ਮਾਲ ਦੇ ਚੋਂ ਅੱਧੋ ਅੱਧੀ ਕਮਾਈ ਕਰਕੇ ਦਵਾਂਗੇ ਆਪਾਂ ਤੁਹਾਨੂੰ, ਠੀਕ ਹੈ। ਪਰ ਗੱਲ ਕੀ ਹੈ ਵੀ ਤੁਹਾਨੂੰ ਕੰਮ ਸ਼ੁਰੂ ਕਰਨਾ ਪਊਗਾ। ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਂਦੀ ਹੈ ਆਪਣੇ ਲਈ, ਹਰ ਤਰ੍ਹਾਂ ਦੀ। ਇੱਕ ਵਾਰ ਦੁਕਾਨ ਤੇ ਵਿਜ਼ਿਟ ਕਰੋ। ਅਸੀਂ ਇਹ ਵੀ ਨਹੀਂ ਕਹਿੰਦੇ ਵੀ ਤੁਸੀਂ ਸਾਡੇ ਤੋਂ ਆਨਲਾਈਨ ਮੰਗਾਓ। ਜੇ ਆਨਲਾਈਨ ਮੰਗਾਉਣਾ ਹੈ, ਉਵੇਂ ਵੀ ਆਪਾਂ ਮਾਲ ਤਾਂ ਭੇਜ ਦਿੰਦੇ ਹਾਂ, ਪਰ ਸਭ ਤੋਂ ਬੈਸਟ ਹੈ ਕਿ ਤੁਸੀਂ ਦੁਕਾਨ ਤੇ ਆਓ, ਵੈਰਾਈਟੀ ਨੂੰ ਚੈੱਕ ਕਰੋ ਵੀ ਕਿੱਦਾਂ ਦੀ ਵੈਰਾਈਟੀ, ਕਿੱਦਾਂ ਦੀ ਨਹੀਂ। ਨਾ ਤੁਹਾਡੇ ਡਬਲ ਪੈਸੇ, ਮੇਰਾ ਨਾਮ ਬਦਲ ਦਈਏ, ਠੀਕ ਹੈ ਜੀ।